ਸਤਿ ਸ੍ਰੀ ਅਕਾਲ ਦੋਸਤੋ। ਸਮਾਜ ਸੇਵੀ ਸੰਸਥਾਵਾਂ ਸਮਾਜ ਦੇ ਲਈ ਇੱਕ ਵਰਦਾਨ ਨੇ, ਕਿਉਂਕਿ ਉਹ ਲੋਕ ਜਿਨ੍ਹਾਂ ਨੂੰ ਦੁਨੀਆ, ਸਮਾਜ ਅਤੇ ਉਹਨਾਂ ਦੇ ਪਰਿਵਾਰ ਤੱਕ ਨਕਾਰ ਚੁੱਕੇ ਹੁੰਦੇ ਨੇ, ਉਹਨਾਂ ਨੂੰ ਆਪਣੇ ਪਰਿਵਾਰਕ ਜੀਆਂ ਵਾਂਗ ਹਿੱਕ ਦੇ ਨਾਲ ਲਾਉਂਦੀਆਂ ਨੇ ਇਹ ਸਮਾਜ ਸੇਵੀ ਸੰਸਥਾਵਾਂ, ਜਿਨ੍ਹਾਂ ਦੇ ਕੰਮ ਤੁਸੀਂ ਅਕਸਰ ਸੋਸ਼ਲ ਮੀਡੀਆ ਦੇ ਇਸ ਜ਼ਮਾਨੇ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ। ਪਰ ਦੋਸਤੋ, ਦੂਜਿਆਂ ਦੀ ਸੇਵਾ ਕਰਨੀ ਕਿੰਨੀ ਜ਼ਿਆਦਾ ਮੁਸ਼ਕਲ ਹੈ, ਇਸ ਦਾ ਅਹਿਸਾਸ ਅਤੇ ਇਹਨਾਂ ਸਮਾਜ ਸੇਵੀ ਸੰਸਥਾਵਾਂ ਦੇ ਕੰਮਾਂ ਦੀ ਕਦਰ ਤੁਹਾਨੂੰ ਉਦੋਂ ਹੀ ਪੈ ਸਕਦੀ ਹੈ ਜਦੋਂ ਤੁਸੀਂ ਇੱਕ ਦਿਨ ਦਾ ਪੂਰਾ ਇਹਨਾਂ ਸਮਾਜ ਸੇਵੀ ਸੰਸਥਾਵਾਂ ਦੇ ਨਾਮ ਲਗਾਵੋ ਅਤੇ ਜੋ ਸੇਵਾ ਕਰਦੀਆਂ ਨੇ ਉਹ ਹੱਥੀਂ ਕਰਕੇ ਦੇਖੋ ਕਿਸ ਤਰ੍ਹਾਂ ਦੂਜਿਆਂ ਦੇ ਸਰੀਰਾਂ ਦੇ ਵਿੱਚੋਂ ਕੀੜੇ ਕੱਢਣੇ, ਦੂਜਿਆਂ ਦੇ ਗੰਦ ਚੱਕਣੇ ਅਤੇ ਦੂਜਿਆਂ ਦੀ ਸੇਵਾ ਕਰਨੀ ਕਿੰਨੀ ਜ਼ਿਆਦਾ ਮੁਸ਼ਕਲ ਹੈ। ਉਸ ਤੋਂ ਵੀ ਵੱਡੀ ਗੱਲ, ਜਿਨ੍ਹਾਂ ਦੀ ਸੇਵਾ ਕਰਦੇ ਹਾਂ ਜੇਕਰ ਉਹੀ ਅੱਗਿਓਂ ਮਾੜਾ ਚੰਗਾ ਬੋਲਣ, ਗਾਲਾਂ ਕੱਢਣ, ਗੁੱਸਾ ਕਰਨ, ਤਾਂ ਕਿੰਨੇ ਮੁਸ਼ਕਲ ਦੇ ਵਿੱਚ ਇਹ ਸਮਾਜ ਸੇਵੀ ਸੰਸਥਾਵਾਂ ਕੰਮ ਕਰਦੀਆਂ ਨੇ ਅਤੇ ਸੇਵਾ ਕਰਦੀਆਂ ਨੇ। ਇਸੇ ਤਰ੍ਹਾਂ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਆਪਣਾ ਫਰਜ਼ ਸੇਵਾ ਸੁਸਾਇਟੀ ਦੀ ਤਰ੍ਹਾਂ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੀ ਤਰ੍ਹਾਂ ਅਤੇ ਧੰਨ ਧੰਨ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਦੀ ਤਰ੍ਹਾਂ ਹੀ ਤੇਰਾ ਆਸਰਾ ਸੇਵਾ ਸੁਸਾਇਟੀ ਪਿੰਡ ਵੱਲਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਵੀਰਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ। ਤਾਂ ਉੱਥੇ ਮਾਨਸਿਕ ਤੌਰ ਤੇ ਪਰੇਸ਼ਾਨ ਇੱਕ ਸ਼ਖਸ ਕਿਵੇਂ ਇਹਨਾਂ ਸੰਸਥਾਵਾਂ ਵਾਲਿਆਂ ਤੇ ਹੀ ਗੁੱਸੇ ਹੋ ਰਿਹਾ ਹੁੰਦਾ ਹੈ ਤੇ ਸਿੰਘਾਂ ਨੂੰ ਇਹਨਾਂ ਦੀ ਸ਼ਿਕਾਇਤ ਲਾ ਰਿਹਾ ਹੁੰਦਾ ਹੈ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਉਹ ਮਾਨਸਿਕ ਰੋਗੀ ਹੈ ਤੇ ਉਸ ਦੀ ਸੇਵਾ ਫਿਰ ਵੀ ਵੀਰ ਕਿੰਨੇ ਪਿਆਰ ਨਾਲ ਕਰਦੇ ਨੇ, ਕਿੰਨੇ ਪਿਆਰ ਨਾਲ ਫਿਰ ਵੀ ਉਸ ਨੂੰ ਡੀਲ ਕਰਦੇ ਨੇ। ਇਹ ਵੀਡੀਓ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ। ਸੋ ਦੇਖੋ ਇਸ ਮੌਕੇ ਦੀ ਪੂਰੀ ਵੀਡੀਓ। ਹੋਰ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
जब देखो जब खींचा तानी करते रहता हाथ पास, पहले ही विकलांग पड़ा देखो, कल इनने मारा मेरे को।
ये उंगल को क्या हुआ?
ऐसा ही है।
हैं?
पैदाइशी है।
तो तू बोला मैंने तोड़ा।
अब तू इन्हीं को तो तोड़ना, मुझे कहे मार मार के खींचा इसने, देखो ना।
आपको कितने साल हो गए इधर आए?
अबे 2 दिन लिया है तू, बात खत्म हो गई।
ਚੱਲ ਜਾਂਦੇ ਜਾਂਦੇ ਜਾਂਦੇ।
दूर हो बेटे।
ਇਹਨੇ ਨਹੀਂ ਸੁਣਨੀ ਸਾਡੀ। ਹਾਂ, ਪਰਦੇਸੀ ਹੈ। ਨਹੀਂ ਨਹੀਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਤਾਂ ਗੁਰਫਤਿਹ ਦੀ ਸਾਂਝ ਪਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਹੁਣੀ ਪਿੰਡ ਚੌਹਾਨ ਹਰ ਵਾਰ ਦੀ ਤਰ੍ਹਾਂ ਜਿਹੜੀ ਆਪ ਦੀ ਜ਼ਿੰਮੇਵਾਰੀ ਨਿਭਾਉਣ ਆਏ ਨੇ। ਸਾਡੇ ਵੀਰ ਹੁਣੀ ਨਾਲ ਆਏ ਨੇ, ਸਾਡੇ ਵੱਡੇ ਭਾਜੀ ਨਾਲ ਆਏ ਨੇ ਜੀ, ਕਿਉਂਕਿ ਇਹ ਜਿਹੜਾ ਸੇਵਾ ਦਾ ਕਾਰਜ ਹੈ ਜੀ, ਇਹ ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤ ਦੇ ਸਾਥ ਨਾਲ ਹੀ ਅੱਗੇ ਵੱਧਦਾ ਜੀ। ਸੋ ਭਾਜੀ ਹੁਣੀ ਜਦੋਂ ਵੀ ਕੋਈ ਵੀ ਚੀਜ਼ ਲੈ ਕੇ ਪਹੁੰਚਦੇ ਨੇ ਆਪਣੇ ਇਸ ਪਰਿਵਾਰ ਲਈ ਤਾਂ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ। ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਜੀ ਤੁਹਾਡਾ। ਕਰਾਉਣਾ ਤਾਂ ਅਕਾਲ ਪੁਰਖ ਸੱਚੇ ਪਾਤਸ਼ਾਹ ਪਰਮਾਤਮਾ ਨੇ ਹੀ ਹੈ, ਪਰ ਇਨਸਾਨ ਇੱਕ ਜ਼ਰੀਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਭੰਡਾਰ ਜਿਹੜੇ ਖਾਲੀ ਹੁੰਦੇ ਨੇ, ਜਿਹੜੇ ਭਾਂਡੇ ਖਾਲੀ ਹੁੰਦੇ ਨੇ, ਉਹ ਫਿਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜੇ ਆ ਉਹ ਭਰੇ ਜਾਂਦੇ ਨੇ ਜੀ ਇੱਥੇ। ਤੇ ਇਹ ਸਾਰਾ ਕੁਝ ਸੰਗਤ ਦੇ ਸਾਥ ਨਾਲ ਹੀ ਹੈ ਜੀ। ਵੀਡੀਓ ਤੁਹਾਡੇ ਤੱਕ ਰੱਖ ਰਹੇ ਆ। ਤੇਰਾ ਆਸਰਾ ਸੁਸਾਇਟੀ, ਪਿੰਡ ਵੱਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਖਾਬਾਂ ਦੀ ਨਗਰੀ। ਹੋਰ ਵੀਰ ਜੀ, ਚੜ੍ਹਦੀ ਕਲਾ ਜੀ ਸਾਰਿਆਂ ਨੂੰ?
ਬਹੁਤ ਮਹਾਰਾਜ ਕਿਰਪਾ, ਬਹੁਤ ਚੜ੍ਹਦੀ ਕਲਾ ਜੀ।
ਹੋਰ ਕੋਈ ਤੁਸੀਂ ਕੋਈ, ਕਿਉਂਕਿ ਸਾਡੇ ਲਈ ਤੁਸੀਂ ਖਾਸ ਹੋ ਤੇ ਜ਼ਰੂਰ ਕੋਈ ਉਪਦੇਸ਼ ਸਾਡੇ ਲਈ ਕੋਈ ਸਮਝਾਉਣ ਯੋਗ ਤੁਸੀਂ ਕਰ ਸਕਦੇ ਹੋ, ਕੋਈ ਚੱਕਰ ਨਹੀਂ।
ਹਾਂਜੀ। ਨਹੀਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਸੀਂ ਬੜਾ ਸੋਹਣਾ ਕਾਰਜ ਕਰ ਰਹੇ ਹੋ। ਜਿਹੜਾ ਗੁਰੂ ਸਾਹਿਬ ਬਲ ਬਖਸ਼ਦੇ, ਉਹਦੇ ਨਾਲ ਹੀ ਆਪਣਾ ਕਾਰਜ ਹੁੰਦਾ ਜੀ। ਬਾਕੀ ਅਸੀਂ ਇੰਨੇ ਜੋਗੇ ਨਹੀਂ ਵੀ ਆਪ ਜੀ ਨੂੰ ਕੋਈ ਸੁਝਾਅ ਦੇ ਸਕੀਏ। ਜੋ ਗੁਰੂ ਸਾਹਿਬ ਕਿਰਪਾ ਲਾਉਂਦਾ, ਸੇਵਾ ਲਾਉਂਦਾ ਵਾ, ਉਹ ਆਪਾਂ ਰਾਸ਼ਨ ਪਾਣੀ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਆਪਾਂ ਇਹਨਾਂ ਦੇ ਮੂੰਹ ਤੱਕ ਪਹੁੰਚਾ ਸਕਦੇ ਹਾਂ। ਬਾਕੀ ਇਹ ਬੇਘਰ ਵਾ, ਬੇਲੋੜੀਂਦੇ ਆ। ਸਤਿਗੁਰੂ ਜੀ ਰਹਿਮਤ ਕਰਨ, ਹੋਰ ਜੀਵ ਜਿਹੜੇ ਨੇ ਜਿਨ੍ਹਾਂ ਨੂੰ ਮਹਾਰਾਜ ਨੇ ਵੱਧ ਦਿੱਤਾ ਆ ਵਾ, ਉਹ ਇਹਨਾਂ ਦੇ ਤੱਕ ਪਹੁੰਚਾਉਣ, ਆਪਣੇ ਦਸਵੰਧ ਕੱਢਣ। ਸਾਡੀ ਤਾਂ ਇਹੋ ਹੀ ਆ ਵੀ ਜਿਹੜੇ ਬੇਸਹਾਰਾ ਵਾ, ਇਹਨਾਂ ਵਾਸਤੇ ਸਤਿਗੁਰੂ ਰਹਿਮਤ ਕਰਨ, ਇਹਨਾਂ ਦੇ ਘਰ ਲੱਭਣ ਤੇ ਆਪਣੇ ਪਰਿਵਾਰਾਂ ਤੱਕ ਪੁੱਜਣ, ਇਹਨਾਂ ਦੀ ਮੱਤ ਬੁੱਧ ਮਹਾਰਾਜ ਬਖਸ਼ਿਸ਼ ਕਰਨ। ਬਸ ਇੰਨਾ ਹੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਵੀਰੇ ਹੁਣਾਂ ਦਾ। ਬਾਕੀ ਜਿਹੜਾ ਵੀਰ ਹੁਣੇ ਸ਼ੋਰ ਸ਼ਰਾਬਾ ਕਰ ਰਿਹਾ ਸੀ, ਤੁਸੀਂ ਦੇਖਿਆ ਜੀ, ਲਗਭਗ ਪਿਛਲੇ ਹਫਤੇ ਦੇ ਵਿੱਚ 3 ਵੀਰ ਆਏ ਨੇ। ਜਿਹੜਾ ਇੱਕ ਉਹ ਛੋਟਾ ਬੱਚਾ ਜਿਹੜਾ ਛੋਟੀ ਉਮਰ ਦਾ ਜਿਹੜਾ ਗਾਣੇ ਬੋਲੀ ਜਾਂਦਾ ਮੰਮੀ ਬੰਦੂਕ, ਉਹ ਵੀ ਰੈਸਟ ਕਰ ਰਿਹਾ, ਕਾਫੀ ਠੀਕ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਮੰਮੀ ਨਾਲ ਆਪਣੀ ਨਾਲ ਗੱਲਾਂ ਕਰਦਾ ਵੀਡੀਓ ਕਾਲ ਤੇ ਕਿ ਮੈਂ ਬਹੁਤ ਵਧੀਆ ਜਗ੍ਹਾ ਆ, ਇੱਥੇ ਮੇਰਾ ਜਿਹੜਾ ਮੈਨੂੰ ਹਿੱਲ ਵੱਜੀ ਸੀ ਉਹ ਵੀ ਠੀਕ ਹੋ ਗਈ।
ਹਾਂਜੀ,
ਤਾਂ ਚਲੋ ਉਹ ਦੁਆਵਾਂ ਵੀ ਦਿੰਦਾ ਹਨਾ। ਜਿਹੜਾ ਇੱਕ ਮੁੰਡਾ ਚੰਡੀਗੜ੍ਹ ਵਾਲਾ, ਉਹਦਾ ਵੀ ਘਰ ਲੱਭ ਗਿਆ, ਜਿਹਨੇ 3-4 ਕਿੱਟਾਂ ਨਹੀਂ ਸੀ ਪਾਈਆਂ, ਉਹਦਾ ਵੀ ਲੱਭ ਗਿਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਉਹ ਚੰਡੀਗੜ੍ਹ 22 ਸੈਕਟਰ ਦਾ ਰਹਿਣ ਵਾਲਾ ਵਾ ਤੇ ਉਹਦੇ ਵੀ ਪਰਿਵਾਰ ਨਾਲ ਹੋ ਗਈ ਗੱਲ।
ਠੀਕ ਹੈ ਜੀ।
ਜਿਹੜਾ ਆਪਾਂ ਜਿਹਨੇ ਕਾਫੀ ਵੱਡੇ ਬੂਟ ਪਾਏ, ਜਿਹੜਾ ਹੁਣੇ ਸ਼ੁਰੂ ਦੇ ਵਿੱਚ ਸ਼ੋਰ ਸ਼ਰਾਬਾ ਕਰ ਰਿਹਾ, ਕਿਉਂਕਿ ਅਜੇ ਇਹਨੇ ਸਾਡੀ ਗੱਲ ਮੰਨਣੀ ਨਹੀਂ ਆ।
ਹਾਂਜੀ ਹਾਂਜੀ, ਬਿਲਕੁਲ।
ਕਈ ਵਾਰੀ ਵੱਡੇ ਭਾਜੀ ਪਤਾ ਕੀ ਉਹਦਾ ਦਿਮਾਗੀ ਪਰੇਸ਼ਾਨੀ ਅਜਿਹੀ ਆ, ਬੰਦਾ ਆਪਾਂ ਨੂੰ ਦੇਖਣ ਤੋਂ ਸਹੀ ਲੱਗਦਾ, ਕਿਉਂਕਿ ਤੁਸੀਂ ਹਰ ਵਾਰੀ ਆਉਂਦੇ ਹੋ।
ਮੈਂਟਲੀ ਹੈ ਨਾ। ਹਾਂਜੀ ਬਿਲਕੁਲ ਜੀ, ਬਿਲਕੁਲ।
ਇੱਕ ਮੁੰਡਾ ਜਿਹੜਾ ਆਪਾਂ ਵੀਡੀਓ 'ਚ ਨਹੀਂ ਲਿਆਉਂਦੇ ਹਨਾ, ਜਿਹੜਾ ਬਿਲਕੁਲ ਜਿਹਨੇ ਟੈਟੂ ਬਣਾਏ ਹੋਏ ਬਾਹਾਂ ਤੇ, ਜੇ ਆਪਾਂ ਗੱਲਬਾਤ ਉਹਦੇ ਨਾਲ ਕਰੀਏ ਤੇ ਉਹ ਵੇਖਣ ਨੂੰ ਲੱਗਦਾ ਕਿ ਉਹ ਬਿਲਕੁਲ ਸਹੀ ਆ, ਪਰ ਇਹ ਡਿਪਰੈਸ਼ਨ ਨਾਲ ਗੱਲ ਆ।
ਹਾਂਜੀ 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 ਹਾਂਜੀ, ਬਿਲਕੁਲ
ਕੋਈ ਚੁੱਪ ਚ ਕਹਿੰਦਾ, ਕੋਈ ਆਪਣੇ ਆਪ ਨੂੰ ਕਮਰੇ 'ਚ ਬੰਦ ਕਰ ਲੈਂਦਾ, ਜਿਵੇਂ ਉਹ ਸਾਡੇ ਡਾਕਟਰ ਸਾਹਿਬ ਪਏ ਹੋਏ ਨੇ।
ਬਿਲਕੁਲ। ਹਾਂਜੀ ਹਾਂਜੀ
ਸੋ ਇਸੇ ਤਰ੍ਹਾਂ ਹੀ ਇਹ ਵੀ ਵੀਰ ਅਜੇ ਜਿਵੇਂ ਕਿਸੇ ਵੀ ਗੱਲ ਦਾ ਪ੍ਰੋਪਰ ਜਵਾਬ ਨਹੀਂ, ਜਿਵੇਂ ਆਏ ਨੂੰ 2 ਦਿਨ ਹੋਏ ਆ ਤੇ ਕਹਿੰਦਾ ਕਿ ਮੈਨੂੰ ਜਦੋਂ ਵੀ ਕਿਤੇ ਪੁਲਿਸ ਆ ਗਈ ਇੱਥੇ, ਕੋਈ ਚੈਕਿੰਗ ਹੋ ਗਈ, ਤੇ ਮੈਂ ਕਹਿਣਾ ਜੀ 2 ਸਾਲ ਤੋਂ ਮੈਨੂੰ ਬੰਦੀ ਬਣਾ ਕੇ ਰੱਖਿਆ ਤੇ ਮੇਰੀ ਕੁੱਟਮਾਰ ਕੀਤੀ ਜਾ ਰਹੀ ਆ।
ਹਾਂਜੀ ਜੀ ਜੀ,
ਉਂਗਲ ਜਿਹੜੀ ਆ ਉਹ ਦਸਤਾਨੇ ਦੇ ਪਾ ਛੱਡੇ, ਉਹਦੇ ਨਾਲ ਵਿੰਗੀ ਹੋ ਗਈ ਆ, ਕਹਿੰਦਾ ਇਹ ਤੁਹਾਡੇ ਵੱਲੋਂ ਤੋੜੀ ਗਈ ਆ।
ਹਾਂਜੀ
ਪ੍ਰਸ਼ਾਦਾ ਖਾਣ ਦੇ ਵਿੱਚ ਵੀ ਦਿੱਕਤ ਦੇਣੀ, ਦਵਾਈ ਖਾਣ ਦੇ ਵਿੱਚ ਵੀ ਦਿੱਕਤ ਆਉਣੀ।
ਹਾਂਜੀ, ਬਿਲਕੁਲ।
ਸੋ ਇਸੇ ਤਰ੍ਹਾਂ ਸੰਗਤ ਜੀ, ਜਿਹੜੀ ਇਹ ਦਿਮਾਗੀ ਪਰੇਸ਼ਾਨੀ ਆ, ਇਹਦਾ ਇਲਾਜ ਵੀ ਹੈਗਾ। ਜੇ ਪੈਂਦੇ ਹੀ ਇਲਾਜ ਫੜਿਆ ਜਾਵੇ, ਦਵਾਈ ਸ਼ੁਰੂ ਹੋ ਜੇ ਤਾਂ ਇਨਸਾਨ ਠੀਕ ਹੋ ਜਾਂਦਾ। ਪ੍ਰੋਪਰ ਤਾਂ ਨਹੀਂ, ਪਰ ਇੰਨੇ ਕੁ ਜੋਗਾ ਜ਼ਰੂਰ ਹੋ ਜਾਂਦਾ ਕਿ ਆਪਣਾ ਜਿਹੜਾ ਆ ਉਹ ਪਾਲਣ ਪੋਸ਼ਣ ਕਰ ਸਕਦਾ। ਵੀਰ ਹੋਣਾ ਵੱਲੋਂ ਵੀ ਇੱਕ ਵੀਰ ਦੀ ਦਵਾਈ ਸ਼ੁਰੂ ਕਰਾਈ ਗਈ ਸੀ, ਇਹਨਾਂ ਦੇ ਨਗਰ ਤੋਂ ਹੀ ਵੀਰ ਜਿਹੜਾ ਕਿ ਜਿਹਨੂੰ ਮਿਰਗੀ ਦੇ ਦੌਰੇ ਪੈਂਦੇ ਸੀ, ਅੱਜ ਉਹ 9 ਬਰ 9 ਆ, ਹਨਾ?
ਬਿਲਕੁਲ, ਚੜ੍ਹਦੀ ਕਲਾ ਜੀ।
ਆਪਣੀ ਛੋਟੀ ਜੀ ਕੋਸ਼ਿਸ਼ ਦੇ ਨਾਲ ਸਾਹਮਣੇ ਆਪਾਂ ਨੂੰ ਇਨਸਾਨ ਦਿਖਣ ਡਿਆ ਕਿ ਯਾਰ ਵਧੀਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਉਹ ਪਹਿਲਾਂ ਉਹਨੂੰ ਕੀ ਪਰੇਸ਼ਾਨੀ ਹੁੰਦੀ ਸੀ ਜਦੋਂ ਤੁਸੀਂ ਉਹਨੂੰ ਦਵਾਈ ਦਵਾਉਣ ਤੋਂ ਪਹਿਲਾਂ?
ਪਹਿਲਾਂ ਵਾਹਿਗੁਰੂ ਜੀ ਨੂੰ ਇਹੋ ਪਰੇਸ਼ਾਨੀ ਸੀ ਵੀ ਹੱਲੇ ਉਮਰ ਉਹਦੀ ਬੜੀ ਥੋੜੀ ਸੀਗੀ, ਛੋਟੀ ਉਮਰ ਸੀ ਤੇ ਉਹਨੂੰ ਦੌਰਾ ਪੈ ਜਾਂਦਾ ਤੇ ਲਾ ਲਓ ਵੀ 2-3 ਦਿਨ ਉਹਨੂੰ ਹੋਸ਼ ਨਹੀਂ ਆਉਣੀ।
ਛੋਟੀ ਹੀ, ਬੇਹੋਸ਼ ਹੀ ਰਹਿੰਦਾ, ਹਨਾ?
ਤੇ ਹੁਣ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡਾ ਤੁਹਾਡੇ ਨਾਲ ਮੇਲ ਹੋਇਆ ਤੇ ਫਿਰ ਆਪਾਂ ਤੁਹਾਡੇ ਜ਼ਰੀਏ ਉਸ ਨੂੰ ਚੰਗੇ ਡਾਕਟਰ ਦਾ ਉਹਨੂੰ ਮਤਲਬ ਸਲਾਹ ਮਿਲੀ, ਉਹਨੇ ਦਵਾਈ ਚੱਲੀ ਆ ਤੇ ਹੁਣ ਮਹਾਰਾਜ ਦੀ ਕਿਰਪਾ ਵਾ ਜੀ, ਉਹ ਸਾਡੇ ਕੋਲ ਦੋ ਵਾਰੀ ਹੋ ਕੇ ਵੀ ਗਿਆ, ਸਾਡੇ ਰਿਸ਼ਤੇਦਾਰੀ ਚ ਹੀ ਆ।
ਵਧੀਆ ਹੁਣ, ਹਨਾ? ਠੀਕ ਆ।
ਤੇ ਹੁਣ ਵਧੀਆ ਵਾ, ਉਹ ਆਪ ਕਹਿੰਦਾ ਵਾ ਕਿ ਸਾਨੂੰ ਇਹਨਾਂ ਵੀਰਾਂ ਨੇ ਬਚਾ ਲਿਆ ਵਾ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਅਸੀਂ ਧੰਨਵਾਦ ਹਾਂ ਡਾਕਟਰ ਸਾਹਿਬ ਦਾ, ਧੰਨਵਾਦ ਹੈ ਤੁਹਾਡਾ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਬੱਚੇ ਨੂੰ ਜਿਹੜਾ ਵੀ ਵਧੀਆ ਦਵਾਈ ਦਾਰੂ ਮਿਲ ਗਿਆ ਤੇ ਉਹ ਹੁਣ ਆਪਣੀ ਜ਼ਿੰਦਗੀ ਜਿਉ ਰਿਹਾ ਵਾ।
ਚਲੋ ਦੁਆਵਾਂ ਦੇ ਭਾਗੀ। ਚਲੋ
ਹਾਂਜੀ।
ਸ਼ੁਕਰਾਨਾ ਗੁਰੂ ਸਾਹਿਬ ਦਾ ਜੀ, ਜਿੰਨਾ ਕੀਤਾ ਜਾ ਸਕਦਾ ਘੱਟ। ਬਾਕੀ ਸਾਡੇ ਡਾਕਟਰ ਸਾਹਿਬ ਡਾਕਟਰ ਸਨੇਹ ਕੁਮਾਰ ਜੀ ਜਿਹੜੇ ਸਾਈਕੈਟ੍ਰਿਕ ਸਪੈਸ਼ਲਿਸਟ ਨੇ, ਸੋ ਉਹਨਾਂ ਦੇ ਰਿਗਾਰਡਿੰਗ ਇੱਥੇ ਵੀ ਦਵਾਈ ਚੱਲਦੀ ਹੈ ਜੀ। ਉਹ ਅੰਮ੍ਰਿਤਸਰ ਵੀ ਬਹਿੰਦੇ ਨੇ 1 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ, ਅਜਨਾਲਾ ਦੇ ਵਿੱਚ ਬਹਿੰਦੇ ਨੇ। ਪਰਸਨਲ ਤੌਰ ਤੇ ਜੇ ਕੋਈ ਉਹਨਾਂ ਨੂੰ ਮਿਲਣਾ ਚਾਹੁੰਦਾ ਤਾਂ ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰਕੇ ਵੀ ਮਿਲ ਸਕਦੇ ਹੋ। ਡਾਕਟਰ ਸਾਹਿਬ ਹੁਣੀ ਉਹ ਨੇਕ ਦਿਲ ਰੂਹ ਹੈਗੀ ਹੈ ਜਿਹੜੀ ਪੈਸੇ ਬਾਰੇ ਬਹੁਤ ਘੱਟ ਸੋਚਦੇ ਆ। ਪੈਸਾ ਜ਼ਰੂਰੀ ਤਾਂ ਹੈ ਨਿੱਜੀ ਜ਼ਿੰਦਗੀ ਦੇ ਵਿੱਚ, ਪਰ ਉਹ ਪੈਸੇ ਬਾਰੇ ਬਾਅਦ ਚ, ਪਹਿਲਾਂ ਸੇਵਾ ਬਾਰੇ ਸੋਚਦੇ ਨੇ। ਸੋ ਕਈ ਵਾਰੀ ਡਾਕਟਰ ਵੀ ਜਿਹੜੇ ਹੁੰਦੇ ਨੇ ਸੰਗਤ ਜੀ, ਉਹ ਦਵਾਈਆਂ ਹੀ ਇੰਨੀਆਂ ਕਿ ਲਿਖ ਦਿੰਦੇ ਨੇ ਕਿ ਇੱਕ ਪਰਿਵਾਰ ਲਈ ਲੈਣੀਆਂ ਔਖੀਆਂ ਹੋ ਜਾਂਦੀਆਂ, ਪਰ ਉਹ ਆਪਣੇ ਵੱਲੋਂ ਕੋਸ਼ਿਸ਼ ਕਰਦੇ ਨੇ, ਇਨਸਾਨ ਦੇ ਹਾਲਾਤ ਦੇਖ ਕੇ ਸਮਝ ਜਾਂਦੇ ਨੇ ਕਿ ਕਿਵੇਂ ਆ। ਤੇ ਪਿੰਡ ਚੌਹਾਨ ਕਰਮਾਂ ਵਾਲੀ ਧਰਤੀ ਹੈ ਜੀ, ਜਿੱਥੇ ਇਹ ਨੌਜਵਾਨ ਵੀਰ ਰਹਿ ਰਹੇ ਨੇ। ਇਹਨਾਂ ਦਾ ਉੱਥੇ ਜਿਹੜਾ ਰਹਿਣ ਬਸੇਰਾ ਆ, ਗੁਰੂ ਸਾਹਿਬ ਉਸ ਨਗਰ ਤੇ ਮਿਹਰ ਭਰਿਆ ਹੱਥ ਰੱਖੇ, ਸਦਾ ਆਬਾਦ ਰੱਖੇ ਉਸ ਪਿੰਡ ਨੂੰ ਸੱਚੇ ਪਾਤਸ਼ਾਹ। ਤੇ ਇਸੇ ਤਰ੍ਹਾਂ ਹੀ ਅਸੀਂ ਸੇਵਾ ਦੇ ਵਿੱਚ ਇੱਕ ਦੂਜੇ ਦਾ ਸਾਥ ਦਿੰਦੇ ਰਹੀਏ। ਕਰਾਉਣਾ ਅਕਾਲ ਪੁਰਖ ਨੇ ਆ ਜੀ, ਆਪਣੀ ਕਿਸੇ ਦੀ ਕੋਈ ਔਕਾਤ ਨਹੀਂ ਹੈਗੀ। ਵਾਹਿਗੁਰੂ ਕਿਰਪਾ ਬਣਾਈ ਰੱਖੇ, ਭੁੱਲਾਂ ਚੁੱਕਾਂ ਦੀ ਖਿਮਾ ਚਾਹੁੰਦੇ ਆ ਜੀ। ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਦੋ ਬਾਬੂ ਜੀ।